अगर हिंद में तीर्थ है यात्रा के लिए, कटाए बाप ने बच्चे जहाँ खुदा के लिए। चमक है मेहर की चमकौर तेरे ज़र्रों में, यहीं से बन के गए हैं सितारे आसमां के लिए। ਸੋ ਤੁਸੀਂ ਦੇਖ ਸਕਦੇ ਹੋ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਗੁਰੂ ਦਾ ਲੰਗਰ ਇੱਥੇ ਲੱਗਿਆ ਹੋਇਆ ਹੈ। ਵੱਲੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇਸੀ ਦਵਾਖਾਨਾ ਪਿੰਡ ਕੰਦੋਲਾ, ਸਾਡੇ ਬਾਬਾ ਜੀ ਭਾਈ ਸੁਖਵੀਰ ਸਿੰਘ ਜੀ ਕੰਦੋਲੇ ਵਾਲੇ, ਇਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਕੋਲਡ ਡਰਿੰਕ ਦਾ ਤੇ ਪਾਣੀ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਸੰਗਤਾਂ ਦੇ ਲਈ, ਤੇ ਸੰਗਤਾਂ ਦੂਰੋਂ ਦੂਰੋਂ ਸਜਦਾ ਕਰਨ ਦੇ ਲਈ ਆਉਂਦੀਆਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ। ਤੇ ਤੁਸੀਂ ਦੇਖ ਸਕਦੇ ਹੋ ਕੋਲਡ ਡਰਿੰਕ ਤੇ ਠੰਡਾ ਜਲ ਜਿਹੜਾ ਸੰਗਤਾਂ ਦੇ ਲਈ ਅਟੁੱਟ ਵਰਤਾਇਆ ਜਾ ਰਿਹਾ।
ਕੋਲਡ ਡਰਿੰਕ ਠੰਡਾ ਜਲ ਛਕ ਕੇ ਜੀ, ਕੋਲਡ ਡਰਿੰਕ ਠੰਡਾ ਜਲ ਛਕ ਕੇ ਵੀਰਾ ਜੀ। ਕੋਲਡ ਡਰਿੰਕ ਛਕ ਲਓ ਭਾਈ, ਠੰਡਾ ਜਲ ਛਕ ਲਓ ਵਾਹਿਗੁਰੂ ਜੀ। ਠੰਡ ਛਕ ਲਓ ਭਾਈ, ਕੋਲਡ ਡਰਿੰਕ ਛਕ ਲਓ ਜੀ।
ਦੇਖੋ ਕਿਸ ਤਰ੍ਹਾਂ ਸੰਗਤਾਂ ਦੂਰੋਂ ਦੂਰੋਂ ਸਜਦਾ ਕਰਨ ਦੇ ਲਈ ਇਸ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਤੇ ਮੱਥਾ ਟੇਕਣ ਲਈ ਆ ਰਹੀਆਂ। ਤੇ ਮੌਸਮ ਵੀ ਠੀਕ ਹੈ, ਨਾ ਠੰਡ ਹੈ ਨਾ ਗਰਮੀ ਹੈ, ਸ਼ਾਮੀ ਠੰਡ ਹੋ ਜਾਂਦੀ ਹੈ। ਤੇ ਪੋਹ ਦਾ ਮਹੀਨਾ ਵੱਡੀਆਂ ਸ਼ਹਾਦਤਾਂ, ਪਿਆਸ ਲੱਗ ਜਾਂਦੀ ਹੈ ਰਾਹੀਗੀਰਾਂ ਨੂੰ, ਤੇ ਠੰਡੇ ਦਾ ਇੰਤਜ਼ਾਮ ਕੀਤਾ ਹੋਇਆ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇਸੀ ਦਵਾਖਾਨਾ ਪਿੰਡ ਕੰਦੋਲਾ, ਸਾਡੇ ਬਾਬਾ ਸੁਖਵੀਰ ਸਿੰਘ ਜੀ ਕੰਦੋਲਾ, ਤੁਸੀਂ ਦੇਖ ਸਕਦੇ ਹੋ ਖੁਦ ਵੀ ਜਿਹੜੇ ਨਾਲ ਸੇਵਾ ਕਰ ਰਹੇ ਆ।
ਕਿਆ ਕਹਿੰਦੇ ਆ, ਹਾਂ, ਇਹਨਾਂ ਨੂੰ ਕਾਲੀ ਦੇ ਦੇ। ਸੀਤਾਰਾਮ ਜੀ, ਤੁਸੀਂ ਕਾਲੀ ਬੋਤਲ ਫੜ ਲਓ।
ਠੀਕ ਹੈ ਜੀ।
ਮੇਰੇ ਕੋਲ ਪੀਲੀ ਹੈਗੀ ਆ। ਆ ਲਓ ਭਾਈ।
ਤੇ ਦੇਖੋ ਤੁਸੀਂ।
ਭਾਈ, ਤੁਸੀਂ ਕਾਲੀ ਬੋਤਲ ਫੜੋ। ਹਾਂ, ਇੱਕ ਕਿਹੜਾ ਫੜ ਲਓ ਦੋਨਾਂ ਦੇ। ਆ ਲਓ ਜੀ। ਉਹ ਇੰਨੇ ਗਲਾਸਾਂ ਦੀ ਢੇਰੀ ਨਾਲ ਲਾ ਥੱਲੇ, ਤੁਪਕਾ ਗਿਰੀ ਜਾਂਦਾ ਉੱਪਰ ਕੋਈ।
ਆਜੋ ਭਾਈ, ਕੋਲਡ ਡਰਿੰਕ ਪੀਓ।
ਵਾਹਿਗੁਰੂ ਜੀ, ਗਲਾਸ ਚੱਕ ਕੇ ਭਾਈ।
ਕਿਹੜਾ ਜੀ, ਕਾਲਾ ਕਿ ਪੀਲਾ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਇੱਧਰ ਫੋਟੋ।
ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਬਾਬਾ ਸੁਖਵੀਰ ਸਿੰਘ ਜੀ ਕੰਦੋਲੇ ਵਾਲੇ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਫਤਿਹ ਜੀ।
ਹੋਰ ਜੀ ਮਹਾਰਾਜ?
ਬਸ ਚੜ੍ਹਦੀ ਕਲਾ ਜੀ। ਅੱਜ ਰਾਹੀਗੀਰਾਂ ਦੀ ਪਿਆਸ ਬੁਝਾਈ ਜਾ ਰਹੀ ਹੈ, ਕੋਲਡ ਡਰਿੰਕ ਦਾ ਲੰਗਰ ਲਗਾਇਆ ਜਾ ਰਿਹਾ, ਪਾਣੀ ਦੇ ਲੰਗਰ ਲਗਾਇਆ ਜਾ ਰਿਹਾ। ਇਹ ਪਹਿਲਾਂ ਵੀ ਲਗਾਇਆ ਜਾਂ ਇਸ ਸਾਲ ਤੋਂ ਸ਼ੁਰੂ ਕੀਤਾ ਬਾਬਾ ਜੀ, ਉਹ ਦੱਸਿਓ।
ਨਹੀਂ, ਹਰ ਸਾਲ ਸ੍ਰੀ ਚਮਕੌਰ ਸਾਹਿਬ ਜੀਆਂ ਦੇ ਮਹਾਨ ਸ਼ਹੀਦਾਂ ਦੀ, ਗੁਰੂ ਸਾਹਿਬ ਦੇ ਮਹਾਨ ਯੋਧਿਆਂ ਦੀ, ਜਿਹੜੀ ਚਮਕੌਰ ਸਾਹਿਬ ਦੀ ਧਰਤੀ ਉੱਤੇ ਗੁਰੂ ਸਾਹਿਬ ਦੀ ਇੱਕ ਵਿਲੱਖਣ ਜਿੱਤ ਹੋਈ ਸੀ।
ਜੀ।
10 ਲੱਖ ਦੁਸ਼ਮਣ ਫੌਜ ਇਸ ਧਰਤੀ ਤੇ ਚੜ੍ਹ ਕੇ ਆਈ ਸੀ 40 ਜਣਿਆਂ ਨੂੰ ਫੜਨ ਵਾਸਤੇ, ਜਿਨ੍ਹਾਂ ਦੇ ਵਿੱਚ 10ਵੇਂ ਪਾਤਸ਼ਾਹ, ਉਹਨਾਂ ਦੇ ਨਾਲ 40 ਸਿੰਘ, ਕੱਚੀ ਗੜੀ ਚਮਕੌਰ ਸਾਹਿਬ ਦੀ ਨੂੰ ਕੋਈ ਭੁੱਲਿਆ ਨਹੀਂ ਹੋਇਆ।
ਜੀ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਕੋਈ ਗੁਰੂ ਸਿੱਖ ਬੈਠਾ ਹੈ, ਉਹ ਚਮਕੌਰ ਸਾਹਿਬ ਦੀ ਗੜੀ ਉਹਦੇ ਹਿਰਦੇ ਦੇ ਵਿੱਚ ਵਸਦੀ ਹੈ।
ਬਿਲਕੁਲ।
ਤੇ ਉਸ ਗੜੀ ਦੇ ਵਿੱਚ ਜਦੋਂ 10ਵੇਂ ਪਾਤਸ਼ਾਹ ਨੂੰ 10 ਲੱਖ ਦੁਸ਼ਮਣ ਫੌਜ ਵੱਲੋਂ ਘੇਰਾ ਪੈਂਦਾ ਹੈ, ਤੇ ਇਸ ਯੁੱਧ ਦੇ ਵਿੱਚ 10ਵੇਂ ਪਾਤਸ਼ਾਹ ਦੇ 40 ਸਿੰਘਾਂ ਵਿੱਚੋਂ 37 ਸਿੰਘ ਸ਼ਹੀਦ ਹੁੰਦੇ ਨੇ, ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੁੰਦੇ ਨੇ, ਚਾਰੇ ਸਾਹਿਬਜ਼ਾਦਿਆਂ ਵਿੱਚੋਂ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸ਼ਹੀਦ ਹੁੰਦੇ ਨੇ। ਪਰ ਸਭ ਤੋਂ ਵਿਲੱਖਣ ਗੱਲ ਇਹ ਹੈ, ਇਸ ਤੋਂ ਵੱਡਾ ਇਕੱਠ ਪੂਰੇ ਵਰਲਡ ਵਿੱਚ ਨਹੀਂ ਹੁੰਦਾ, ਪਰ 10ਵੇਂ ਪਾਤਸ਼ਾਹ ਐਡੇ ਵੱਡੇ ਇਕੱਠ ਦੇ ਵਿੱਚੋਂ ਖਾਲਸੇ ਨੂੰ ਆਪਣਾ ਰੂਪ ਤੇ ਸਰੂਪ ਕਲਗੀ ਜਗ੍ਹਾ ਬਖਸ਼ ਕੇ ਇਸ ਧਰਤੀ ਦੇ ਉੱਤੋਂ ਤਾੜੀ ਮਾਰ ਕੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਇਹ ਧਰਤੀ ਉੱਤੇ ਜਿੱਥੇ ਸੰਗਤ ਸ਼ਹੀਦਾਂ ਦੇ ਦਿਹਾੜੇ ਮਨਾਉਣ ਆਉਂਦੀ ਹੈ, ਉੱਥੇ ਆਪਣੇ ਉਹਨਾਂ ਜੁਝਾਰੂ ਯੋਧਿਆਂ ਤੇ ਫਖਰ ਕਰਨ ਵਾਸਤੇ ਆਉਂਦੀ ਹੈ।
ਜੀ।
ਉਹਨਾਂ ਜੁਝਾਰੂ ਯੋਧਿਆਂ ਦੇ ਜਿਹੜੀ ਲਸਾਨੀ, ਉਹਨਾਂ ਦਾ ਜਜ਼ਬਾ ਸੀ, ਉਹਨੂੰ ਸਿਰ ਝੁਕਾਉਣ ਵਾਸਤੇ ਆਉਂਦੀ ਹੈ, ਕਿਉਂਕਿ 10ਵੇਂ ਪਾਤਸ਼ਾਹ ਦੀ ਇਸ ਧਰਤੀ ਦੇ ਉੱਤੇ 10 ਲੱਖ ਦੁਸ਼ਮਣ ਫੌਜ ਦੇ ਨਾਲ ਜਿਹੜਾ ਟਾਕਰਾ ਹੋਇਆ ਸੀ, ਉਹਦੇ 'ਚ 10ਵੇਂ ਪਾਤਸ਼ਾਹ ਦੀ ਜਿੱਤ ਹੋਈ ਸੀ।
ਜੀ।
ਅੱਜ ਉਸ ਗੱਲਾਂ ਨੂੰ, ਉਸ ਇਤਿਹਾਸ ਨੂੰ ਮੁੱਖ ਰੱਖ ਕੇ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਵੀ ਸੰਗਤ ਨੂੰ ਕੋਲਡ ਡਰਿੰਕ ਛਕਾਈਏ, ਠੰਡਾ ਪਾਣੀ ਛਕਾਈਏ। ਜਦੋਂ 10ਵੇਂ ਪਾਤਸ਼ਾਹ ਇਸ ਧਰਤੀ ਤੇ ਨਿਕਲੇ ਹੋਣਗੇ, ਸ਼ਾਇਦ ਉਹਨਾਂ ਨੂੰ ਪਾਣੀ ਦਾ ਘੁੱਟ ਦੇਣ ਵਾਲਾ ਕੋਈ ਵੀ ਨਹੀਂ ਹੋਏਗਾ ਉਸ ਟਾਈਮ। ਪਰ ਅੱਜ ਉਹਨਾਂ ਗੁਰੂ ਦੀਆਂ ਸੰਗਤਾਂ ਪਤਾ ਨਹੀਂ ਉਹਨਾਂ ਦੇ ਪਿਆਰ ਵਿੱਚ ਕਿਆ ਕਿਆ ਵਰਤਾ ਰਹੀਆਂ, ਕਿਆ ਕਿਆ ਸੰਗਤਾਂ ਉਹਨਾਂ ਦੇ ਪਿਆਰ ਦੇ ਵਿੱਚ ਸੰਗਤਾਂ ਲੰਗਰ ਲਾ ਰਹੀਆਂ। ਇਹ ਉਹਨਾਂ ਦੀਆਂ ਕੁਰਬਾਨੀਆਂ ਅੱਗੇ ਸਿਰ ਝੁਕਦਾ ਹੈ। ਕਿਸੇ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ, ਕੋਈ ਕੌਮਾਂ ਆਖਦੀਆਂ ਨੇ ਅਸੀਂ ਰਾਜਿਆਂ ਦੇ ਬਹੁਤੇ ਪੂਰ ਚੱਲੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਕੌਮਾਂ ਉਹੀਓ ਜੱਗ ਵਿੱਚ ਜਿਉਂਦੀਆਂ ਨੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਅੰਤ ਪੈਂਦੇ ਨੇ ਮੁੱਲ ਕੁਰਬਾਨੀਆਂ ਦੇ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਇਹ ਚਮਕੌਰ ਸਾਹਿਬ ਦੀ ਧਰਤੀ ਹੈ। ਕਹਿੰਦੇ, चमक है मेहर की चमकौर तेरे ज़र्रों में, यहीं से बन के सितारे गए आसमां के लिए। गर हिंद में एक तीर्थ है यात्रा के लिए, कटाए बाप ने बेटे जहां खुदा के लिए। ਇਹ ਉਹ ਧਰਤੀ ਹੈ, क्या दशमेश पिता तेरी बात कहूँ, जो तुमने परोपकार किए। एक खालस खालसा पंथ सजा के जातों के भेद निकाल दिए। गुरु तेग बहादुर के बेटे तेग पकड़, दुखियों के काट जंजाल दिए। उस मुल्क-ए-वतन की खिदमत में कहीं बाप दिया, ਤੇ ਕਹੀਂ ਲਾਲ ਦੀਏ। ਅਸੀਂ ਤਾਂ ਇੱਕ ਪਾਣੀ ਪਿਲਾਉਣ ਵਾਲਿਆਂ ਵਿੱਚੋਂ ਹੀ ਆਉਂਦੇ ਆ।
ਜੀ
ਦਸਵੇਂ ਪਾਤਸ਼ਾਹ ਸਾਡੇ ਉੱਤੋਂ ਆਪਣੇ ਲਾਲ, ਆਪਣੇ ਫਰਜ਼ੰਦ ਸਾਡੇ ਤੋਂ ਕੁਰਬਾਨ ਕਰ ਗਏ। ਇਹ ਚੀਜ਼ਾਂ ਉਹਨਾਂ ਦੇ ਬਰਾਬਰ ਕੋਈ ਮੁੱਲ ਨਹੀਂ ਰੱਖਦੀਆਂ।
ਜੀ ਬਿਲਕੁਲ ਜੀ। ਤੇ ਕਿੰਨੇ ਦਿਨ ਹੋਰ ਚੱਲਣਾ ਜੀ ਇਹ?
3 ਦਿਨ ਦਾ ਲੰਗਰ ਹੋਵੇਗਾ ਜੀ।
ਜੀ
ਅੱਜ ਪਹਿਲੇ ਦਿਨ ਦੀ ਆਰੰਭਤਾ ਹੈ ਤੇ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਜਾਵਾਂਗੇ ਕੱਲ੍ਹ ਨੂੰ ਸਵੇਰ ਅੰਮ੍ਰਿਤ ਵੇਲੇ ਤੋਂ ਅਤੇ ਸ਼ਾਮ ਦੇ ਟਾਈਮ ਠੰਡੇ ਟਾਈਮ ਦੁੱਧ, ਬੱਚਿਆਂ ਵਾਸਤੇ ਦੁੱਧ ਅਲੱਗ ਤੇ ਕੌਫੀ ਤੇ ਨਾਲ ਚਾਹ।
ਜੀ। ਅੱਛਾ। ਹੂੰ। ਅੱਛਾ। ਅੱਛਾ।
ਉਸ ਤੋਂ ਜਦੋਂ ਦੁਪਹਿਰ ਦਾ ਟਾਈਮ ਹੋਵੇਗਾ ਉਹਦੇ ਵਿੱਚ ਫਿਰ ਕੋਲਡ ਡਰਿੰਕ ਤੇ ਠੰਡਾ ਪਾਣੀ। ਪੂਰੇ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਤੇ ਆਮ ਤੁਸੀਂ ਵੀ ਘੁੰਮਦੇ ਹੋ ਕਿ ਜਲ ਛਕਣ ਵਾਸਤੇ ਨਹੀਂ ਹੈਗਾ।
ਹੂੰ। ਹੂੰ।
ਆਹ ਜਲ ਦਾ ਆਪਾਂ ਨੇ ਪੂਰਾ ਪ੍ਰਬੰਧ ਕੀਤਾ ਹੈ।
ਹਾਂਜੀ, ਮੈਂ ਦੇਖ ਰਿਹਾ ਪੂਰਾ।
ਤਕਰੀਬਨ ਇੱਕ ਟਰੱਕ ਅਸੀਂ ਜਲ ਜਿਹੜਾ ਬਿਸਲਰੀ ਪਾਣੀ ਹੈ ਇਹ ਅਸੀਂ ਨਾਲ ਲਿਆਂਦਾ ਹੋਇਆ ਹੈ ਤੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ 2-3 ਦੁਕਾਨਾਂ ਕੋਲਡ ਡਰਿੰਕ ਦੀਆਂ ਭਰੀਆਂ ਹੋਈਆਂ ਤੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਇਸੇ ਤਰ੍ਹਾਂ 1, 2, 3 ਤੇ 4 ਤਰੀਕ ਨੂੰ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚਾਂਗੇ। ਸੋ ਇਹ ਜਿਹੜੇ ਕਾਰਜ ਆ, ਇਹ ਸੱਚੇ ਪਾਤਸ਼ਾਹ ਨੇ ਜੋ ਕਾਰੋਬਾਰ ਬਖਸ਼ਿਆ ਉਹਦੇ ਦਸਵੰਧ ਵਿੱਚੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਹੇ ਹੈ। ਸੋ ਗੁਰੂ ਸਾਹਿਬ ਆਪਣੀ ਕਿਰਪਾ ਕਰਕੇ ਇਹ ਸੇਵਾ ਆਪ ਲੈ ਰਹੇ ਹੈ।
ਤੇ ਕਿੰਨੇ ਵਜੇ ਆਰੰਭ ਹੋ ਜਾਂਦਾ ਤੁਸੀਂ ਜਿੱਦਾਂ ਦੱਸਿਆ ਸਵੇਰੇ?
ਬਸ ਜਿਹੜਾ ਕੱਲ੍ਹ ਨੂੰ ਤਾਂ ਸਵੇਰੇ ਅੰਮ੍ਰਿਤ ਵੇਲੇ ਆਰੰਭ ਕਰਾਂਗੇ, ਤਕਰੀਬਨ 5 ਵਜੇ ਤੜਕੇ ਆਰੰਭ ਕਰਾਂਗੇ।
ਨਹੀਂ, ਬਹੁਤ ਵਧੀਆ ਜੀ, ਬਿਲਕੁਲ।
ਉਸ ਟਾਈਮ ਲੰਗਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਦੁਪਹਿਰ ਨੂੰ ਪਾਣੀ ਦੀ ਲੋੜ ਹੁੰਦੀ ਹੈ, ਦੁਪਹਿਰ ਨੂੰ ਕੋਲਡ ਡਰਿੰਕ ਦੀ ਲੋੜ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਜ਼ਰੂਰਤ ਹੁੰਦੀ ਹੈ, ਸਹੀ ਗੱਲ। ਹਾਂਜੀ, ਦੁਪਹਿਰ ਨੂੰ ਪਾਣੀ।
ਠੰਡੇ ਆ ਲੋਕ ਦੇਖਿਆ ਤੁਸੀਂ ਕਿੰਨੇ ਚਾਵਾਂ ਦੇ ਨਾਲ ਛਕਦੇ ਆ, ਹਨਾ ਜੀ।
ਹਾਂਜੀ।
ਇਹ ਦਸਵੇਂ ਪਾਤਸ਼ਾਹ ਦੀ ਅਦੁੱਤੀ ਜਿੱਤ ਨੂੰ ਸਾਡਾ ਸਿਰ ਝੁਕਦਾ ਹੈ, ਸਾਡਾ ਅੱਜ ਮਾਣ ਨਾਲ ਜਿਹੜਾ ਸਿਰ ਆ ਉਹ ਉੱਚਾ ਹੋ ਰਿਹਾ।
ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਗਿਆਨ ਸਾਡੇ ਨਾਲ ਸਾਂਝਾ ਕਰਿਆ। ਬਹੁਤ ਗੱਲਾਂ ਤੁਹਾਡੇ ਕੋਲੋਂ ਸਿੱਖਣ ਨੂੰ ਸਾਨੂੰ ਮਿਲੀਆਂ। ਸੋ ਸਾਰੇ ਜ਼ਰੂਰ।
ਕਿਉਂਕਿ ਇਹਨਾਂ ਦਿਹਾੜਿਆਂ ਤੇ ਰੋਣਾ ਨਹੀਂ ਚਾਹੀਦਾ।
ਹਾਂਜੀ
ਇਹ ਦਿਹਾੜੇ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਆ।
ਜੀ।
ਇਹ ਦਿਹਾੜੇ ਜੇ ਦਸਵੇਂ ਪਾਤਸ਼ਾਹ ਦਾ ਇੱਥੇ ਉਹਨਾਂ ਦੇ ਸਿੰਘ ਸ਼ਹੀਦ ਨਾ ਹੁੰਦੇ, ਉਹਨਾਂ ਦੇ ਬੱਚੇ ਸ਼ਹੀਦ ਨਾ ਹੁੰਦੇ, ਪਰ ਚਮਕੌਰ ਸਾਹਿਬ ਦਾ ਇਤਿਹਾਸ ਹੀ ਨਹੀਂ ਸੀ ਹੋਣਾ ਕੋਈ।
ਹੂੰ, ਬਿਲਕੁਲ।
ਇਹ ਤਾਂ ਗੱਲ ਤੁਸੀਂ ਮੰਨਦੇ ਆ ਨਾ।
ਹਾਂਜੀ।
ਇਸ ਕਰਕੇ ਬੇਨਤੀ ਆ ਵੀ ਇਹ ਦਿਹਾੜੇ ਦਸਵੇਂ ਪਾਤਸ਼ਾਹ ਦੀ ਇਸ ਧਰਤੀ ਤੇ ਜਿੱਤ ਹੋਈ ਆ।
ਹੂੰ।
ਇਹ ਦਿਹਾੜੇ ਕਿਉਂਕਿ ਜਦੋਂ ਯੁੱਧ ਹੁੰਦਾ ਹੈ ਨੁਕਸਾਨ ਦੋਨੋਂ ਧਿਰਾਂ ਦਾ ਹੁੰਦਾ ਹੈ।
ਹੂੰ।
ਹਾਂਜੀ, ਦਸਵੇਂ ਪਾਤਸ਼ਾਹ ਦੀ ਐਸ ਯੁੱਧ ਦੀ ਜਿੱਤ ਹੋਈ ਆ।
ਜੀ
ਇਹ ਸਾਡੇ ਯੋਧਿਆਂ ਵਾਸਤੇ ਉਹਨਾਂ ਦੀਆਂ ਕੁਰਬਾਨੀਆਂ ਅੱਗੇ ਸਾਡਾ ਸਿਰ ਝੁਕਦਾ ਹੈ ਤੇ ਝੁਕਦਾ ਰਹੇਗਾ। ਉਹਨਾਂ ਦੀਆਂ ਕੁਰਬਾਨੀਆਂ ਤੇ ਸਾਨੂੰ ਸਾਰੀ ਕੌਮ ਨੂੰ ਬਹੁਤ ਵੱਡਾ ਮਾਣ ਆ।
ਬਿਲਕੁਲ ਜੀ, ਸਾਨੂੰ ਬਹੁਤ ਵੱਡਾ ਫਖਰ ਅਸੀਂ ਮਹਿਸੂਸ ਕਰਦੇ ਹਾਂ।
ਜੀ ਜੀ,
ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡਾ ਇਸ ਧਰਤੀ ਦਾ ਜਨਮ ਆ, ਅਸੀਂ ਇਸ ਧਰਤੀ ਨਾਲ ਜੁੜੇ ਹੋਏ ਹਾਂ ਜੀ।
ਜੁੜੇ ਹੋਏ ਆ।
ਅਤੇ ਇਹ ਧਰਤੀ ਉਹ ਪਾਵਨ ਪਵਿੱਤਰ ਧਰਤੀ ਹੈ।
ਕਹਿੰਦੇ ਚਮਕੌਰ ਸਾਹਿਬ ਦੀ ਉਹ ਧਰਤੀ ਆ, ਇਸ ਧਰਤੀ ਤੇ ਰਹਿਣ ਵਾਲਾ ਇੱਕ ਬਹੁਤ ਵੱਡੀ ਗੱਲ ਆ।
ਹਾਂਜੀ।
ਕਹਿੰਦੇ ਇਸ ਧਰਤੀ ਦਾ ਉੱਗਿਆ ਹੋਇਆ ਕੋਈ ਅੰਨੇ ਖਾ ਲਵੇ, ਉਹ ਵੀ ਨਰਕਾਂ ਨੂੰ ਨਹੀਂ ਜਾ ਸਕਦਾ, ਐਡੀ ਪਵਿੱਤਰ ਧਰਤੀ ਹੈ।
ਜੀ, ਬਿਲਕੁਲ ਬਿਲਕੁਲ।
ਹਾਂਜੀ, ਐਡੀ ਪਵਿੱਤਰ ਧਰਤੀ ਹੈ।
ਕਿ ਜਿੱਥੇ ਸਜਦਾ ਕਰਦੀ ਕੁਦਰਤ ਗੁਰੂ ਦਿਆਂ ਵੱਡਿਆਂ ਲਾਲਾਂ ਨੂੰ, ਕਿ ਜਿੱਥੇ ਲੋਕ ਪਸੰਦ ਨੇ ਕਰਦੇ ਉੱਚੀ ਸੋਚ ਤੇ ਉੱਚਿਆਂ ਖਿਆਲਾਂ ਨੂੰ, ਜਿੱਥੇ ਹੱਸਦੇ ਚਿਹਰੇ ਵਸਦੇ ਮੱਥੇ ਤੇ ਕੋਈ ਵੱਟ ਨਹੀਂ, ਕਿ ਮੇਰਾ ਸ਼੍ਰੀ ਚਮਕੌਰ ਸਾਹਿਬ ਸ਼ਹਿਰ ਯਾਰੋ ਕਿਸੇ ਜੰਨਤ ਨਾਲੋਂ ਘੱਟ ਨਹੀਂ, ਕਿਸੇ ਜੰਨਤ ਨਾਲੋਂ ਘੱਟ ਨਹੀਂ।
ਜੰਨਤ ਤੋਂ ਘੱਟ।
ਇਹ ਸੀ ਸਾਡੇ ਨਾਲ ਬਾਬਾ ਸੁਖਬੀਰ ਸਿੰਘ ਜੀ ਕੰਦੋਲੇ ਵਾਲੇ, ਹਰ ਰਾਏ ਦੇਸੀ ਦਵਾਖਾਨਾ। ਬਹੁਤ ਬਹੁਤ ਬਾਬਾ ਜੀ ਤੁਹਾਡਾ ਧੰਨਵਾਦ।
ਧੰਨਵਾਦ ਹੈ ਜੀ ਤੁਹਾਡਾ ਗੁਰੂ ਸਾਹਿਬ।
ਪਰਮਾਤਮਾ ਕਿਰਪਾ ਕਰੇ, ਅਸੀਂ ਇਹ ਅਰਦਾਸ ਕਰਦੇ ਹਾਂ ਤੁਹਾਨੂੰ ਲੰਮੀਆਂ ਉਮਰਾਂ ਇਹ ਧਰਤੀ ਬਖਸ਼ੇ, ਸਾਡੀਆਂ ਉਮਰਾਂ ਤੁਹਾਨੂੰ ਲੱਗ ਜਾਣ ਐਸੇ ਤਰ੍ਹਾਂ ਤੁਸੀਂ।
ਇਹਨਾਂ ਕਾਰਜਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿੰਨੀਆਂ ਸ੍ਰੀ ਗੁਰੂ ਹਰਿਰਾਏ ਸਾਹਿਬ ਦੇਸੀ ਦਵਾਖਾਨਾ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਵੱਲੋਂ ਇਹ ਬਹੁਤ ਦਿਲ ਖੋਲ੍ਹ ਕੇ ਸਹਿਯੋਗ ਦਿੱਤਾ ਜਾਂਦਾ ਹੈ, ਕਿਉਂਕਿ ਐਡੇ ਵੱਡੇ ਇਕੱਠਾਂ ਦੇ ਵਿੱਚ ਇਦਾਂ ਦੇ ਕਾਰਜ ਚਲਾਉਣੇ ਸੌਖਾ ਨਹੀਂ ਹੁੰਦਾ, ਤੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਿਲਕੁਲ ਜੀ। ਨਹੀਂ, ਤੁਹਾਡਾ ਹੀ ਬਾਬਾ ਜੀ ਬਹੁਤ ਬਹੁਤ ਧੰਨਵਾਦ। ਅਸੀਂ ਅਕਸਰ ਤੁਹਾਨੂੰ ਦੇਖਦੇ ਹਾਂ ਵੀ ਜਦੋਂ ਵੀ ਸਮਾਜ ਸੇਵਾ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਵੀ ਕਦੇ ਪਿੱਛੇ ਨਹੀਂ ਹਟੇ। ਕਿੰਨੇ ਕੁਸ਼ਤੀ ਦੰਗਲਾਂ ਤੇ ਮੈਂ ਤੁਹਾਨੂੰ ਦੇਖਿਆ, ਤੁਸੀਂ ਪਹਿਲਾ ਇਨਾਮ ਜਿਹੜਾ ਆਪਣੇ ਹਿੱਸੇ ਲੈ ਲੈਂਦੇ ਹੋ। ਸੋ ਉਹ ਵੀ ਤੁਹਾਡੇ ਬਹੁਤ ਬਹੁਤ ਜੀ ਅਸੀਂ ਤਾਂ ਧੰਨਵਾਦ ਕਰਦੇ ਹਾਂ।
ਚਲੋ ਗੁਰੂ ਸਾਹਿਬ ਕਿਰਪਾ ਕਰਨ।
ਮੈਂ ਅਕਸਰ ਦੇਖਦਾ, ਕਮੈਂਟਰੀ ਕਰਦਾ ਨਾ ਬਾਬਾ ਜੀ, ਪਹਿਲਾ ਇਨਾਮ ਮੈਂ ਇੱਕ ਸਾਲ ਦੇਖਿਆ ਵੀ ਤਕਰੀਬਨ 6 ਤੋਂ 7 ਲੱਖ ਰੁਪਏ ਹੋ ਗਿਆ ਸੀ। ਆਹ ਪਿੰਡ ਲੱਖ, ਆਹ ਪਿੰਡ ਲੱਖ, ਆਹ ਪਿੰਡ ਲੱਖ। ਸੋ ਵੱਡੀ ਸੇਵਾ ਪਹਿਲਵਾਨਾਂ ਲਈ ਵੀ ਜਿੱਥੇ ਬਾਬਾ ਜੀ ਕਰਦੇ ਆ ਤੇ ਸੇਵਾਦਾਰ NRI ਵੀਰ ਕਰਦੇ ਆ। ਤੇ ਤੁਸੀਂ ਬਾਹਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸ਼ਰਧਾ ਪੂਰਵਕ ਲੋਕ ਸਿਜਦਾ ਕਰਨ ਦੇ ਲਈ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਆ ਰਹੇ ਆ ਤੇ ਕੋਲਡ ਡਰਿੰਕ ਪੀ ਰਹੇ ਆ, ਪਿਆਸ ਬੁਝਾ ਰਹੇ ਆ। ਪਰਮਾਤਮਾ ਮਿਹਰ ਕਰੇ ਜਿੰਨੇ ਵੀ ਸਾਡੇ NRI ਵੀਰ ਹਰ ਰਾਏ ਦੇਸੀ ਦਵਾਖਾਨਾ ਦੇ ਨਾਲ ਜਿੰਨੇ ਵੀ ਸਾਡੇ NRI ਵੀਰ, ਫੌਜੀ ਵੀਰ, ਜਿਹੜੇ ਵੀ ਸੇਵਾਦਾਰ ਜੁੜੇ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਜਰੂਰ ਸਾਰੇ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕੋਲਡ ਡਰਿੰਕ ਤੇ ਠੰਡਾ ਮਿੱਠਾ ਜਲ ਵੀ ਜਿਹੜਾ ਤੁਸੀਂ ਜਰੂਰ ਛਕ ਕੇ ਜਾਇਓ। ਠੰਡਾ ਮਿੱਠਾ ਕੋਲਡ ਡਰਿੰਕ ਵੀ ਹੋ ਜਾਂਦਾ, ਸੋ ਸਾਰੇ ਜਰੂਰ ਛਕ ਕੇ ਜਾਇਓ। ਤੇ JRC live TV YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ।